ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਗੁਰਮੁਖ ਪਿਆਰਿਓ, ਅੱਜ ਆਪਾਂ ਪਹੁੰਚੇ ਆ ਹਰਿਆਣੇ ਇਲਾਕੇ ਦੇ ਵਿੱਚ ਸੋਨੀਪਤ ਦੇ ਨੇੜੇ ਔਰੰਗਾਬਾਦ ਪਿੰਡ ਆ, ਤੇ ਇੱਥੇ ਸੋਨੀਪਤ ਦੇ ਨੇੜੇ ਨੇੜੇ ਕਈ ਪਿੰਡਾਂ ਦੇ ਵਿੱਚ ਅਸੀਂ ਪਿਛਲੇ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲੋਂ ਅਸੀਂ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੰਜਾਬੀ ਦੇ ਨਾਲ, ਗੁਰਮੁਖੀ ਦੇ ਨਾਲ ਤੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਨਾਲ ਜੋੜਿਆ ਜਾ ਰਿਹਾ। ਇਸੇ ਲੜੀ ਦੇ ਤਹਿਤ ਅਸੀਂ ਪਿੰਡ ਔਰੰਗਾਬਾਦ ਦੇ ਵਿੱਚ ਪਿਛਲੇ ਦਿਨਾਂ ਤੋਂ ਪਹੁੰਚ ਰਹੇ ਹਾਂ ਤੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਬੱਚੇ ਪਹੁੰਚ ਕੇ ਲਾਹੇ ਪ੍ਰਾਪਤ ਕਰਦੇ ਰਹੇ ਤੇ ਬੱਚਿਆਂ ਨੇ ਵਧੀਆ ਤਿਆਰੀ ਵੀ ਕੀਤੀ ਆ ਤੇ ਛੋਟੇ ਬੱਚਿਆਂ ਨੂੰ ਊੜੇ ਆੜੇ ਤੋਂ ਸ਼ੁਰੂ ਕਰਵਾਇਆ ਗਿਆ ਤੇ ਗੁਰਬਾਣੀ, ਗੁਰ ਇਤਿਹਾਸ ਤੇ ਗੁਰ ਅ, ਰਹਿਤ ਮਰਿਆਦਾ ਸਿਧਾਂਤ ਦੇ ਨਾਲ ਬੱਚਿਆਂ ਨੂੰ ਜੋੜਿਆ ਗਿਆ। ਸੋ ਬਹੁਤ ਵਧੀਆ ਲੱਗਿਆ ਕਿਉਂਕਿ ਵੱਡੀ ਗਿਣਤੀ ਵਿੱਚ ਬੱਚੇ ਪਹੁੰਚ ਕੇ ਲਾਹੇ ਪ੍ਰਾਪਤ ਕਰਦੇ ਰਹੇ ਆ। ਇੱਥੋਂ ਦੇ ਜਿਹੜੇ ਪ੍ਰਬੰਧਕ ਵੀਰ ਨੇ, ਅ, ਇਹਨਾਂ ਦੀ ਕਮੇਟੀ ਹੈ ਜਿਹੜੀ ਗੁਰਦੁਆਰਾ ਸਾਹਿਬ ਦੀ, ਛੋਟਾ ਜਿਹਾ ਸਥਾਨ ਬਣਿਆ ਹੋਇਆ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕਰ ਰਹੇ ਆ ਭਾਈ ਪ੍ਰਤਾਪ ਸਿੰਘ। ਤੁਸੀਂ ਦੇਖ ਸਕਦੇ ਆ ਵੀ ਇਹਨਾਂ ਨੂੰ ਥੋੜਾ ਦੇਖਣ ਦੇ ਵਿੱਚ ਵੀ ਦਿੱਕਤ ਆ ਕਿਉਂਕਿ ਇਹਨਾਂ ਦੀ ਅੱਖਾਂ ਦੀ ਨਜ਼ਰ ਨਹੀਂ ਹੈ, ਪਰ ਫਿਰ ਵੀ ਸਤਿਗੁਰਾਂ ਦੀ ਬੜੀ ਵੱਡੀ ਅਪਾਰ ਕਿਰਪਾ ਜਿਹੜੀ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਸ਼ਰਧਾ, ਪ੍ਰੇਮ, ਪਿਆਰ ਰੱਖਦੇ ਆ। ਅੱਜ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਅਸੀਂ ਪਿਛਲੇ ਦਿਨਾਂ ਤੋਂ ਕੈਂਪ ਲਗਾ ਰਹੇ ਆ ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਪਿਛਲੇ ਦਿਨਾਂ ਤੋਂ ਆਪਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ jagseer Singh ji, ਸਾਨੂੰ ਬਹੁਤ ਵਧੀਆ ਲੱਗਿਆ ਤੁਸੀਂ ਇੱਥੇ ਆਏ ਹੋ, ਸਾਡੇ ਬੱਚਿਆਂ ਨੂੰ ਪੰਜਾਬੀ ਪੜ੍ਹਾ ਰਹੇ ਹੋ ਤੇ ਵਾਹਿਗੁਰੂ ਜੀ ਆਪ ਜੀ ਦੇ ਸਿਰ ਤੇ ਮਿਹਰ ਹੱਥ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਬੱਚਿਆਂ ਦੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿਹੜਾ ਆਪ ਉਪਰਾਲਾ ਕਰ ਰਹੇ ਹੋ ਇੱਥੇ ਆ ਕੇ, ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਬੱਚੇ ਆਪ ਜੀ ਤੋਂ ਬਹੁਤ ਗਿਆਨ ਪ੍ਰਾਪਤ ਕਰ ਰਹੇ ਹਨ ਜੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਅਗਲੀ ਬੇਨਤੀ ਹੈ ਜੀ ਵੀ ਮਤਲਬ ਬੱਚਿਆਂ ਨੇ ਮੁੱਢਲੀ ਜਾਣਕਾਰੀ ਲਈ ਹੈ ਜਿਵੇਂ ਊੜਾ ਆੜਾ ਤੇ ਗੁਰ ਸਿਧਾਂਤ, ਤੇ ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਬੱਚਿਆਂ ਵੱਲ ਵੇਖ ਕੇ ਖੁਸ਼ੀ ਵੀ ਹੁੰਦੀ ਆ ਵੀ ਇਹਨਾਂ ਨੇ ਕੇਸਾਂ ਦੀ ਸੰਭਾਲ ਕੀਤੀ ਹੋਈ ਆ ਤੇ ਤਕਰੀਬਨ ਸਵੇਰ ਸ਼ਾਮ ਬੱਚੇ ਆ ਗੁਰੂ ਘਰ ਵਿਖੇ ਪਹੁੰਚਦੇ ਆ ਤੇ ਹਰ ਇੱਕ ਮਾਤਾ ਪਿਤਾ ਵੀ ਬੜੀ ਜ਼ਿੰਮੇਵਾਰੀ ਦੇ ਨਾਲ ਬੱਚਿਆਂ ਨੂੰ ਭੇਜਦੇ ਆ। ਜਦੋਂ ਹੋਰ ਵੀ ਸਟੇਟਾਂ ਦੇ ਵਿੱਚ ਅਸੀਂ ਵਿਚਰਦੇ ਆ, ਵੇਖਦੇ ਆ, ਕਈ ਮਾਤਾ ਪਿਤਾ ਲਾਪਰਵਾਹ ਗੇ ਜਾਂ ਉਹ ਧਿਆਨ ਨਹੀਂ ਦਿੰਦੇ ਤੇ ਉਹਨਾਂ ਨੂੰ ਇਦਾਂ ਹੁੰਦਾ ਵੀ ਇਹ ਵਾਧੂ ਕਾਰਜ ਆ, ਵੀ ਵਾਧੂ ਕੰਮ ਆ, ਵੀ ਬੱਚੇ ਜਾਣਾ ਚਾਹੁੰਦੇ ਚੱਲ ਜਾਣ, ਨਹੀਂ ਨਾ ਜਾਣ। ਪਰ ਇੱਥੇ ਬੜੀ ਜ਼ਿੰਮੇਵਾਰੀ ਦੇ ਨਾਲ ਬੱਚੇ ਭੇਜੇ ਜਾਂਦੇ ਆ ਕਿਉਂਕਿ ਸਿੱਕਲੀਗਰ ਪਰਿਵਾਰ ਨੇ ਜਿਨ੍ਹਾਂ ਦੇ ਅੰਦਰ ਬੜਾ ਬੜੀ ਕਿਰਪਾ ਗੁਰੂ ਦੀ ਏ, ਬੜਾ ਉਤਸ਼ਾਹ ਹੈ, ਕਿਉਂਕਿ ਹੋਰ ਵੀ ਪਿੰਡਾਂ ਵਿੱਚ ਅਸੀਂ ਗਏ ਆ, ਬੜਾ ਪਿਆਰ ਹੈ ਤੇ ਬੱਚੇ ਬਹੁਤ ਹਿੰਮਤ ਦੇ ਨਾਲ ਆ ਰਹੇ ਆ ਬੱਚੇ, ਬ- ਬੜੀ ਚੜ੍ਹਦੀ ਕਲਾ ਦੇ ਨਾਲ ਗੁਰੂ ਦਰਬਾਰ ਵਿੱਚ ਆ ਰਹੇ ਆ। ਤੇ ਮੈਂ ਬੇਨਤੀ ਅਗਲੀ ਬੇਨਤੀ ਵੀਰ ਜੀ ਨੂੰ ਕਰੂੰਗਾ ਕਿ ਤੁਹਾਨੂੰ ਮਤਲਬ ਜੇ ਕੋਈ ਬੱਚਾ ਇੱਥੇ, ਜਿਵੇਂ ਆਮ ਪਿੰਡਾਂ ਦੇ ਵਿੱਚ ਜਾਂ ਹੋਰ ਅਸੀਂ ਸਟੇਟਾਂ ਵਿੱਚ ਵਿਚਰਦੇ ਆ, ਬੱਚੇ ਕੇਸ ਕਟਵਾਈ ਜਾਂਦੇ ਆ ਜਾਂ ਬੱਚੇ ਨਸ਼ਿਆਂ ਪ੍ਰਤੀ ਅ, ਨਸ਼ਿਆਂ ਦੇ ਨਾਲ ਜੁੜੀ ਜਾਂਦੇ ਆ, ਜਿਹਦੇ ਵਿੱਚ ਪੈ ਕੇ ਬੱਚੇ ਦਾ ਸਾਰਾ ਜੀਵਨ ਆ, ਜ਼ਿੰਦਗੀ ਆ ਜਿਹੜੀ ਤਬਾਹ ਹੋ ਜਾਂਦੀ ਆ, ਤੇ ਇਦਾਂ ਇੱਥੇ ਕਿਵੇਂ ਦਾ ਮਾਹੌਲ ਆ, ਤੁਸੀਂ ਦੱਸੋ ਜੀ।
ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਪਿੰਡ ਵਿੱਚ ਤੇ ਜੇ ਲਾਗੇ ਸਾਡੇ ਪਿੰਡ ਹੋਰ ਲੱਗਦੇ ਨੇ, ਜਿੰਨਾ ਅਸੀਂ ਦੇਖਿਆ ਹੈ, ਤੇ ਪਹਿਲਾਂ ਮੈਂ ਆਪਣੇ ਪਿੰਡ ਦੀ ਗੱਲ ਕਰਾਂਗਾ। ਸਾਡੇ ਪਿੰਡ ਵਿੱਚ ਤਕਰੀਬਨ ਸਾਰੇ ਹੀ ਜਿਹੜੇ ਵੀ ਬੰਦੇ ਹਨ ਗੁਰਸਿੱਖ, ਅਮ- ਅਹ ਖੰਡੇ ਵਾਟੇ ਦੀ ਪੋਲ ਛਕ ਕੇ ਅੰਮ੍ਰਿਤਧਾਰੀ ਬਣੇ ਹੋਏ ਨੇ ਤੇ ਕੋਈ ਕੇਸ ਨਹੀਂ ਕਟਵਾਉਂਦਾ, ਦਾੜੀ ਮੁੱਛਾਂ ਕੋਈ ਨਹੀਂ ਕਟਵਾਉਂਦਾ ਔਰ ਸਵੇਰ ਸ਼ਾਮ ਹਾਜ਼ਰੀ ਵੀ ਇੱਥੇ ਬੰਦੇ ਸਾਰੇ ਲਾਉਂਦੇ ਹਨ ਜੀ। ਇਹ ਸਾਡੀ ਕੁੜੀਆਂ ਜੀ ਇਸ ਪਿੰਡ ਦੀ ਹੋਰ ਇੱਕ ਵੱਡੀ ਖਾਸੀਅਤ ਹੈ। ਤੇ ਅਸੀਂ ਬਾਹਰਲਾ ਕੋਈ ਗ੍ਰੰਥੀ ਨਹੀਂ ਰੱਖਿਆ, ਜ਼ਿਆਦਾਤਰ ਕੁੜੀਆਂ ਦਾ ਯੋਗਦਾਨ ਹੈ ਜੀ ਇੱਥੇ।
ਠੀਕ।
ਸਵੇਰੇ ਦੀ ਸਵੇਰੇ ਨੰਬਰ ਲਾਏ ਹੋਏ ਨੇ ਇਹਨਾਂ ਦੇ, ਸੁ- ਅਹ ਤਿੰਨ ਕੁੜੀਆਂ ਦੇ ਸਵੇਰੇ ਦੇ ਤੇ ਚਾਰ ਕੁੜੀਆਂ ਦੇ ਸ਼ਾਮ ਦੇ।
ਬਾਰੀ ਸਿਰ ਸੇਵਾ।
ਬਾਰੀ ਸਿਰ ਸੇਵਾ ਕਰਦੀ ਹੈ। ਇੱਕ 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 ਹਫਤਾ ਇੱਕ ਕੁੜੀ ਕਰਦੀ ਹੈ, ਦੂਜੀ ਅਹ, ਅਹ, ਦੂਜੇ ਹਫਤੇ ਦੀ ਦੂਜੀ ਸੇਵਾ ਅਹ, ਦੂਜੀ ਕੁੜੀ ਕਰਦੀ ਹੈ ਜੀ।
ਇਸ ਤਰ੍ਹਾਂ ਮਤਲਬ ਸਾਰਾ ਜਿਹੜੇ ਬੱਚੇ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ ਹੋਏ ਆ। ਤੇ ਅਗਲੀ ਬੇਨਤੀ ਇਹ ਆ ਵੀ ਜੇ ਕੋਈ ਬੱਚਾ ਬਾਗੀ ਹੋ ਜਾਂਦਾ ਜਾਂ ਮੰਨ ਲਓ ਕੋਈ ਨਸ਼ੇ ਦੇ ਨਸ਼ੇ ਪੱਤੇ ਦੇ ਰਾਹ ਤੇ ਤੁਰਦਾ ਜਾਂ ਕੇਸ ਕਟਵਾਉਂਦਾ, ਉਹਦੇ ਨਾਲ ਕਿੱਦਾਂ ਦਾ ਵਿਵਹਾਰ ਇੱਥੋਂ ਦੇ ਲੋਕਾਂ ਦਾ?
ਹਾਂਜੀ। ਇਹ ਵੀ ਜੀ ਅਕਾਲ ਪੁਰਖ ਦੀ ਸਾਡੇ ਉੱਤੇ ਬਹੁਤ ਵੱਡੀ ਮਿਹਰ ਹੈ ਜੀ। ਕੋਈ ਵੀ ਸਾਡੇ ਪਿੰਡ ਦੇ ਅੰਦਰ ਕੋਈ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ।
ਜਿਵੇਂ ਹੋਰ ਪਿੰਡਾਂ ਦੇ ਵਿੱਚ ਮੈਂ ਵਿਚਰਿਆ, ਉੱਥੇ ਉਹ ਕਹਿੰਦੇ ਵੀ ਜੇ ਸਾਡਾ ਬੱਚਾ ਕੋਈ ਵੀ ਕੇਸ ਕਟਵਾ ਦੇਵੇ ਜਾਂ ਕੋਈ ਨਸ਼ੇ ਦਾ ਆਦੀ ਹੋ ਜਾਵੇ, ਸਾਡੇ ਜਿਹੜੇ ਪਰਿਵਾਰ ਨੇ ਉਹਦਾ ਭਾਂਡਾ ਸੁੱਟ ਦਿੰਦੇ ਆ, ਉਹਨੂੰ ਉਹਦੇ ਨਾਲ ਮਿਲਣਾ ਵਰਤਣਾ ਬੰਦ ਕਰ ਦਿੰਦੇ ਆ।
ਹੂੰ। ਹਾਂ
ਫਿਰ ਉਹ ਮਹੀਨੇ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਕਹਿੰਦੇ ਆਪੇ ਹੀ ਗੇੜੇ ਗੂੜੇ ਖਾ ਕੇ ਜਾਂ ਭਟਕ ਕੇ ਉਹ ਫਿਰ ਆ ਕੇ ਮਾਫੀ ਮੰਗ ਕੇ ਤੇ ਉਹ ਸਾਡੇ ਨਾਲ ਮਿਲ ਜਾਂਦਾ ਵੀ ਇਦਾਂ ਦਾ।
ਹਾਂ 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 ਹਾਂ
ਪਰ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜਦੋਂ ਦੇਖਦੇ ਆ, ਕਈ ਵਾਰੀ ਮਾਤਾ ਪਿਤਾ ਆਪਣੇ ਬੱਚਿਆਂ ਦੇ ਕੇਸ ਕਟਵਾਏ ਵੇਖ ਕੇ ਖੁਸ਼ ਹੋ ਜਾਂਦੇ ਆ ਵੀ ਸਾਡਾ ਬੱਚਾ ਹੀਰੋ ਬਣ ਗਿਆ, ਜਾਂ ਵੇਖ ਲੈਂਦੇ ਆ ਵੀ ਸਾਡੇ ਬੱਚੇ ਜਿਹੜੇ ਗਾਣਿਆਂ ਦੇ ਵਿੱਚ ਅੱਜ ਕੱਲ੍ਹ ਚੱਲਦਾ ਗਾਣਾ, ਗਾਣੇ ਪਰੋਸਿਆ ਜਾਂਦਾ, ਕਲਚਰ ਜਿਹੜਾ ਅੱਜ ਦਿੱਤਾ ਜਾਂਦਾ, ਵੀ ਉਹਦੇ ਮੁਤਾਬਕ ਜਦੋਂ ਬੱਚਾ ਚੱਲਦਾ ਤੇ ਕਈ ਮਾਤਾ ਪਿਤਾ ਅਗਿਆਨਤਾ ਵੱਸ ਹੋ ਕੇ ਬੇਸਮਝੀ ਕਾਰਨ ਖੁਸ਼ ਹੋ ਜਾਂਦੇ ਆ।
ਹੂੰ ਹਾਂ ਨਹੀਂ ਹੀਰੋ ਬਣ ਗਿਆ। ਹੂੰ ਹੂੰ ਹੂੰ
ਪਰ ਤੁਹਾਡੇ ਮੈਨੂੰ ਇਹ ਸੁਣਨ ਚ ਮਿਲਿਆ ਵੀ ਉਸ ਬੱਚਾ, ਜੇ ਕੋਈ ਬੱਚਾ ਭਟਕ ਵੀ ਜਾਂਦਾ, ਉਹਦੇ ਨਾਲ ਵਿਵਹਾਰ ਆ ਜਿਹੜਾ ਸਾਰੇ ਪਰਿਵਾਰ ਆ ਜਿਹੜੇ ਉਹਦੇ ਨਾਲ ਦੂਰੀ ਪਾ ਲੈਂਦੇ ਆ ਵੀ ਤੂੰ ਸਾਡੇ ਕੰਮ ਦਾ ਨਹੀਂ, ਹੁਣ ਤੂੰ ਗੁਰੂ ਨਾਲ ਟੁੱਟ ਗਿਆ, ਤੂੰ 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 ਚਲਿਆ ਜਾ।
ਹਾਂ
ਇਹ ਵੀ ਗੱਲ ਇਦਾਂ ਦੀ ਹੈਗੀ ਆ ਨਾ। ਤੇ ਅਗਲੀ ਗੱਲ ਮੈਂ ਇਹ ਬੇਨਤੀ ਕਰਨੀ ਚਾਹਣਾ ਵੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਥੇ ਆ ਕੇ ਕੈਂਪ ਲਾਇਆ ਬੱਚਿਆਂ ਨੇ ਬੜੀ ਵੱਡੀ ਗਿਣਤੀ ਵਿੱਚ, ਤੇ ਇਦਾਂ ਦੇ ਉਪਰਾਲੇ ਪਹਿਲਾਂ ਵੀ ਹੁੰਦੇ ਆ ਜਾਂ ਹੁਣ ਵੀ ਤੁਸੀਂ ਸੋਚੋਗੇ ਆਉਣ ਵਾਲੇ ਸਮੇਂ 'ਚ ਕਰੋਗੇ ਇਹ ਚਾਹੁੰਦੇ ਆ?
ਹਾਂ ਜੀ? ਉਪਰਾਲੇ ਤੋਂ ਜੀ ਪਹਿਲਾਂ ਵੀ ਹੋਏ ਨੇ, ਪਰ ਜਿਹੜਾ ਉਪਰਾਲਾ ਤ- ਤੁਸੀਂ ਆ ਕੇ ਇੱਥੇ ਕੀਤਾ ਹੈ ਨਾ ਜੀ, ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ। ਤੁਸੀਂ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਜੀ। ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਕਿ ਭਾਈ ਜਗ ਜਗਸੀਰ ਸਿੰਘ ਵਰਗੇ ਇੱਥੇ ਬੰਦੇ ਆਉਣ ਔਰ ਸਾਡੇ ਬੱਚਿਆਂ ਨੂੰ ਗੁਰਮ ਅਹ ਗੁਰਮਤਿ ਦੇ ਨਾਲ ਜੋੜਨ ਤੇ ਹੁਣ ਸਿੱਖੀ ਦੀ ਸਿੱਖਿਆ ਦੇਣ ਲਈ ਸਾਡੇ ਇੱਥੇ ਆਉਣ, ਅਸੀਂ ਚਾਹੁੰਦੇ ਹਾਂ ਜੀ।
ਅਖੀਰ ਤੇ ਮੈਂ ਫਿਰ ਬੇਨਤੀ ਕਰਨੀ ਚਾਹਾਂਗਾ ਕਿ ਅਸੀਂ ਇਹਨਾਂ ਪਰਿਵਾਰਾਂ ਤੋਂ ਸਿੱਖਿਆ ਲਈਏ ਜਿੱਥੇ ਜਿੱਥੇ ਵੀ ਆਪਾਂ ਰਹਿੰਦੇ ਆ, ਕਿਉਂਕਿ ਮੈਂ ਇਹਨਾਂ ਦੇ ਨਾਲ ਪਹਿਲਾਂ ਵੀ ਗੱਲ ਕੀਤੀ ਆ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ, ਕੋਈ ਪਖੰਡਾਂ ਦੇ ਵਿੱਚ ਨਹੀਂ ਪੈਂਦਾ, ਕੋਈ ਡੇਰਾਵਾਦ ਦੇ ਵਿੱਚ ਨਹੀਂ ਪੈਂਦਾ, ਕੋਈ ਨਸ਼ਾ ਵਿੱਚ ਨਹੀਂ ਜਾਂਦਾ।
ਨਹੀਂ ਜੀ। ਨਹੀਂ ਜੀ, ਨਹੀਂ।
ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਦੇ ਆ ਸਾਰੇ ਪਰਿਵਾਰ।
ਹਾਂਜੀ ਹਾਂ, ਬਿਲਕੁਲ ਜੀ।
ਸੋ ਮੈਂ ਸੰਗਤ ਨੂੰ ਵੀ ਬੇਨਤੀ ਕਰਨੀ ਚਾਹਾਂਗਾ, ਜਿੱਥੇ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਆ ਜਾਂ ਸੁਣ ਰਹੇ ਆ, ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੱਲਾ ਫੜੋ, ਬਾਕੀ ਥਾਵਾਂ ਤੇ ਤੁਸੀਂ ਲੁੱਟੇ ਜਾਓਗੇ।
ਬਿਲਕੁਲ।
ਤੁਹਾਡੇ ਨਾਲ ਲੁੱਟ ਖਸੁੱਟ ਹੋਊਗੀ, ਤੁਹਾਡੇ ਨਾਲ ਜ਼ਬਰ ਜਨਾਹ ਹੋਣਗੇ, ਡੇਰੇਬਾਦ ਦੇ ਵਿੱਚ ਤੁਸੀਂ ਆਪਣਾ ਟਾਈਮ ਬਰਬਾਦ ਕਰਦੇ ਆ। ਸੋ ਇਹਨਾਂ ਪਰਿਵਾਰਾਂ ਤੋਂ ਅਸੀਂ ਸੇਧ ਲਈਏ। ਭਾਵੇਂ ਆਰਥਿਕਤਾ ਦੇ ਵਿੱਚ ਪਰਿਵਾਰ ਕਮਜ਼ੋਰ ਨੇ, ਕਈ ਪਰਿਵਾਰ ਨੇ ਜਿਹੜੇ ਬਹੁ- ਆਰਥਿਕ ਬਹੁਤ ਕਮਜ਼ੋਰੀ ਹੈ, ਪਰ ਫਿਰ ਵੀ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਦੇ ਆ, ਵਹਿਮਾਂ ਭਰਮਾਂ ਤੋਂ ਦੂਰ ਰਹਿੰਦੇ ਆ, ਕਿਰਤ ਕਰਦੇ ਆ, ਨਾਮ ਜਪਦੇ ਆ ਤੇ ਵੰਡ ਕੇ ਛਕਦੇ ਆ। ਸੰਗਤਾਂ ਨੂੰ ਇਹ ਬੇਨਤੀ ਆ ਕਿ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪਾਹਲ ਲੈ ਕੇ ਗੁਰੂ ਵਾਲੇ ਬਣੀਏ, ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।